ਜਿਹੜੇ ਮੁਲਾਜ਼ਮ 4500, 6500, 6000 ਤੇ ਪੁਰਾਣੇ ਨੌਕਰੀਆਂ ਕਰਦੇ, ਕੱਚੇ ਮੁਲਾਜ਼ਮ, ਅੱਜ ਕੱਲ੍ਹ ਸਰਕਾਰ ਵੀ ਸਮਝਦੀ, ਆਪਾਂ ਵੀ ਸਮਝਦੇ ਕਿ ਇਸ ਦਾ ਗੁਜ਼ਾਰਾ ਹੈਗਾ ਇੰਨੇ ਨਾਲ? ਸਰਕਾਰ ਕਿਉਂ ਨਹੀਂ ਉਹਨਾਂ ਨੂੰ ਪੱਕੇ ਕਰਦੀ ਤਾਂ ਕਿ ਉਹਨਾਂ ਦੀਆਂ ਤਨਖਾਹਾਂ ਵਧਣ, ਉਹਨਾਂ ਦਾ ਘਰ ਪਰਿਵਾਰ ਠੀਕ ਚੱਲੇ? ਇੱਕ ਇੱਕ ਬੈੱਡ ਤੇ ਦੋ ਦੋ ਬੰਦੇ। ਇਹ ਹਸਪਤਾਲ ਇੱਕ ਧਰਮਸ਼ਾਲਾ ਹੈ। ਇਹਨਾਂ ਨੇ ਹਸਪਤਾਲ ਨੂੰ ਧਰਮਸ਼ਾਲਾ ਬਣਾ ਕੇ ਰੱਖਿਆ ਹੋਇਆ ਹੈ, ਜਿਹੜਾ ਕਿ ਬਿਲਕੁਲ ਗਲਤ ਹੈ।
ਐਮਰਜੈਂਸੀ ਦੇ ਵਿੱਚ ਉੱਥੇ ਹੀ ਜੇਲ੍ਹ ਤੋਂ ਆਏ ਜਿਹੜੇ ਕੈਦੀ ਹੁੰਦੇ ਨੇ, ਉਹ ਉੱਥੇ ਹੀ ਲਾਈਨ ਲੱਗਦੇ ਨੇ। ਆਮ ਜਿਹੜਾ ਨਾਗਰਿਕ ਬਿਮਾਰ ਆਉਂਦਾ, ਉਹ ਵੀ ਉੱਥੇ ਹੀ ਲਾਈਨ ਲੱਗਦਾ। ਇਹ ਵਿਭਾਗ ਅਲੱਗ-ਅਲੱਗ ਹੋਣੇ ਚਾਹੀਦੇ ਆ।
ਚੰਦਰਹੰਸ ਅਗਰਵਾਲ, ਵਾਰਡ ਪ੍ਰਧਾਨ, ਵਾਰਡ ਨੰਬਰ 62 ਪੁਰਾਣਾ। ਸਰ, ਇਹ ਇੱਥੇ ਜਿਹੜੇ ਮੁਲਾਜ਼ਮ 4500, 6500, 6000 ਤੇ ਪੁਰਾਣੇ ਨੌਕਰੀਆਂ ਕਰਦੇ, ਕੱਚੇ ਮੁਲਾਜ਼ਮ, ਅੱਜ ਕੱਲ੍ਹ ਸਰਕਾਰ ਵੀ ਸਮਝਦੀ, ਆਪਾਂ ਵੀ ਸਮਝਦੇ ਕਿ ਇਸ ਦਾ ਗੁਜ਼ਾਰਾ ਹੈਗਾ ਇੰਨੇ ਨਾਲ? ਸਰਕਾਰ ਕਿਉਂ ਨਹੀਂ ਉਹਨਾਂ ਨੂੰ ਪੱਕੇ ਕਰਦੀ ਤਾਂ ਕਿ ਉਹਨਾਂ ਦੀਆਂ ਤਨਖਾਹਾਂ ਵਧਣ, ਉਹਨਾਂ ਦਾ ਘਰ ਪਰਿਵਾਰ ਠੀਕ ਚੱਲੇ? ਬਾਕੀ ਇੱਕ ਇੱਕ ਬੈੱਡ ਤੇ ਦੋ ਦੋ ਬੰਦੇ। ਇਹ ਹਸਪਤਾਲ ਇੱਕ ਧਰਮਸ਼ਾਲਾ ਹੈ। ਇਹਨਾਂ ਨੇ ਹਸਪਤਾਲ ਨੂੰ ਧਰਮਸ਼ਾਲਾ ਬਣਾ ਕੇ ਰੱਖਿਆ ਹੋਇਆ ਹੈ, ਜਿਹੜਾ ਕਿ ਬਿਲਕੁਲ ਗਲਤ ਹੈ। ਇਹ ਬਾਹਰਲੀਆਂ ਸਟੇਟਾਂ 'ਚ ਮਰੀਜ਼ਾਂ ਨੂੰ ਟਰਾਂਸਫਰ ਕਰਦੇ, ਬਾਹਰਲੇ ਸ਼ਹਿਰਾਂ 'ਚ, ਜਿਵੇਂ ਰਜਿੰਦਰਾ ਵਗੈਰਾ ਦੇ ਵਿੱਚ ਕਿਉਂ ਕਰਦੇ ਆ? ਲੁਧਿਆਣਾ ਐਡਾ ਵੱਡਾ ਸ਼ਹਿਰ ਹੈ, ਕਿਉਂ ਨਹੀਂ ਇੱਥੇ ਪੂਰੀ ਵਿਵਸਥਾ ਕਰਦੇ? ਕਿਉਂ ਨਹੀਂ ਇੱਥੇ ਡਾਕਟਰਾਂ ਦਾ ਸਟਾਫ ਪੂਰਾ ਕਰਦੇ? ਸਾਡੀ ਇਹੀ ਮੰਗ ਹੈ ਕਿ ਆਉਣ ਵਾਲੇ ਕਿਸੇ ਵੀ ਪੇਸ਼ੈਂਟ ਨੂੰ ਇੱਥੇ ਕੋਈ ਤਕਲੀਫ ਨਾ ਹੋਵੇ, ਉਹਦੀ ਵਿਵਸਥਾ ਸਹੀ ਕੀਤੀ ਜਾਵੇ। ਬਸ ਅਸੀਂ ਇਸੇ 'ਚ ਹੀ ਰਾਜ਼ੀ ਹਾਂ।
ਮੇਰਾ ਨਾਮ ਸੁਸ਼ੀਲ ਕਪੂਰ ਲੱਕੀ ਹੈ ਜੀ। ਔਰ ਅਸੀਂ 10-15 ਦਿਨ ਪਹਿਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ। ਉਹਦੇ ਵਿੱਚ ਅਸੀਂ ਇਹ ਸ਼ਰਤ ਰੱਖਿਆ ਸੀ, ਐਮਰਜੈਂਸੀ ਦੇ ਵਿੱਚ ਐਮਐਲਆਰ ਡਾਕਟਰ ਵੱਖਰੀ ਕੱਟੇ, ਡਾਕਟਰ ਮਰੀਜ਼ਾਂ ਇਲਾਜ ਵੱਖਰਾ ਕਰੇ। ਓਪੀਡੀ ਵਿੱਚ ਜਿੰਨੀ ਆਪਣੀ ਜਨਸੰਖਿਆ ਲੁਧਿਆਣਾ ਸ਼ਹਿਰ ਵੱਧ ਰਹੀ ਹੈ, ਡਾਕਟਰ ਸਟਾਫ ਬਹੁਤ ਘੱਟ ਹੈ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਉਹ ਕਿਹਾ ਸੀ ਓਪੀਡੀ ਵਿੱਚ ਡਾਕਟਰ ਹਰ ਵਿਭਾਗ ਦੇ ਤਿੰਨ ਤਿੰਨ ਚਾਰ ਡਾਕਟਰ ਹੋਣ, ਕੱਚੇ ਮੁਲਾਜ਼ਮ ਇੱਥੇ ਪੱਕੇ ਕਰੋ। ਜਿਹੜੇ ਮੁਲਾਜ਼ਮ ਕੱਚੇ, ਜਿਹਦੇ 6500, 4500 ਤਨਖਾਹ ਹੈ, ਉਹ ਵੀ ਪਰੇਸ਼ਾਨ ਹੈ। ਉਹਨਾਂ ਨੇ ਕਿਵੇਂ ਧਰਨਾ ਲਾਇਆ, ਉਹਨਾਂ ਦੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਇੱਥੇ ਜਿਹੜੇ ਬੈੱਡ ਹੈ, ਬੈੱਡ ਦੀ ਜਨਸੰਖਿਆ ਵਧਾਈ ਜਾਵੇ, ਇੱਥੇ ਮਸ਼ੀਨਰੀ ਲਿਆਈ ਜਾਵੇ, ਜਿਹੜੇ ਲੋਕ ਇੱਥੇ ਇਲਾਜ ਕਰਾਉਣ ਆਉਂਦੇ ਆ, ਉਹ ਇੱਥੇ ਪਰੇਸ਼ਾਨ ਨਾ ਹੋਣ। ਸਾਡੀ ਤਾਂ ਇਹੀ ਮੰਗ ਹੈ। ਅਸੀਂ ਡੀਸੀ ਸਾਹਿਬ ਮੰਗ ਪੱਤਰ ਦਿੱਤੇ, ਕਿਹਾ ਗਿਆ ਸੀ ਕਿ ਸਾਡੀ ਮੰਗ ਨਾ ਮੰਨੀ, ਅਸੀਂ ਇੱਥੇ ਧਰਨਾ ਭੁੱਖ ਹੜਤਾਲ ਲਗਾਵਾਂਗੇ।
ਤੇ ਪਹਿਲਾਂ ਵੀ ਸਿੱਖਿਆ ਮੰਤਰੀ ਵੱਲੋਂ ਕਈ ਵਾਰ ਇੱਥੇ ਕਹਿ ਚੁੱਕੇ ਨੇ ਕਿ ਇਹਦੇ ਸਿਵਲ ਹਸਪਤਾਲ ਜਿਹੜੇ ਨੇ ਸੁਧਾਰ ਕੀਤਾ ਜਾਊਗਾ, ਲੇਕਿਨ ਸੁਧਾਰ ਹੋ ਕਿਉਂ ਨਹੀਂ ਰਿਹਾ? ਲੋਕਾਂ ਨੂੰ ਇੰਨੀ ਪ੍ਰੋਬਲਮ ਆ ਰਹੀ, ਨਾ ਇੱਥੇ ਕੋਈ ਵੀਲ ਚੇਅਰ ਮਿਲਦੀ ਹੈ, ਮਿਲਦੀ ਹੈ, ਉਹ ਵੀ ਟੁੱਟੀਆਂ ਮਿਲਦੀਆਂ ਨੇ।
ਸਰ,
ਇੰਨੇ ਪਰੇਸ਼ਾਨ ਹੋ ਕੇ ਲੋਕ ਆਪਣੇ ਮਰੀਜ਼ਾਂ ਨੂੰ ਖੁਦ
ਸਰ, ਸਾਡਾ ਸੁਣੋ, ਜਦੋਂ ਸਰਕਾਰ ਬਣੀ ਸੀ ਪੰਜਾਬ ਸਰਕਾਰ, ਇਹਨਾਂ ਦਾ ਇੱਕ ਟੀਚਾ ਸੀ ਹੈਲਥ ਤੇ ਐਜੂਕੇਸ਼ਨ, ਦੋਨੋਂ ਹੀ ਫੇਲ। ਦੇਖੋ, ਪੂਰੇ ਲੁਧਿਆਣੇ ਸ਼ਹਿਰ 'ਚ ਇੱਕ ਸਿਵਲ ਹਸਪਤਾਲ ਆ ਜਿਹੜਾ ਮਹਾਨਗਰ ਦਾ, ਇੱਥੇ ਕਿੰਨੀ ਕੁ ਫੈਸਿਲਿਟੀ ਹੈ, ਇਹ ਲੋਕਾਂ ਨੂੰ ਪਤਾ, ਜਿਹੜੇ ਲੋਕ ਪਰੇਸ਼ਾਨ ਹੁੰਦੇ ਆ।
ਇੱਥੇ ਜਦੋਂ ਦੀ ਸਰਕਾਰ ਬਣੀ ਹੈ, ਇੱਥੇ ਤੇ ਜੁਮਲੇ ਛੱਡੀ ਜਾ ਰਹੇ ਕਿ ਸਾਡਾ ਸਿਵਲ ਹਸਪਤਾਲ ਆਹ ਕਰ ਰਹੇ ਆ। ਜਦੋਂ ਤੁਸੀਂ ਕਿਸੇ ਡਾਕਟਰ ਦੀ ਭਰਤੀ ਨਹੀਂ ਕਰੋਗੇ, ਕੋਈ ਸਟਾਫ ਨਹੀਂ ਰੱਖੋਗੇ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰੋਗੇ, ਜਦੋਂ ਇੱਕ ਇੱਕ ਵਿਭਾਗ ਨੂੰ ਡਾਕਟਰ ਤਿੰਨ ਚਾਰ ਚਾਹੀਦੇ ਆ, ਇੱਥੇ ਇੱਕ ਡਾਕਟਰ ਹੈ, ਉਹ ਕੰਮ ਕਿੱਦਾਂ ਚੱਲੂਗਾ ਦੱਸੋ? ਸਿਵਲ ਹਸਪਤਾਲ 'ਚ ਬਹੁਤ ਪਰੇਸ਼ਾਨੀਆਂ, ਦਿੱਕਤਾਂ ਆ ਰਹੀਆਂ। ਸਰਕਾਰਾਂ ਪਹਿਲੇ ਵੀ ਬਹੁਤ ਆਈਆਂ, ਬਹੁਤ ਗਈਆਂ, ਮਗਰ ਇੱਦਾਂ ਦੇ ਹਾਲਾਤ ਸਿਵਲ ਹਸਪਤਾਲ ਨਹੀਂ ਹੋਏ ਜਿਹੜੇ ਐਤਕੀ ਇਹ ਸਰਕਾਰ 'ਚ ਹੋਏ ਆ।
ਲੱਗਦਾ ਨਹੀਂ ਸਿਵਲ 'ਚ ਤੁਸੀਂ ਹਾਲਾਤ ਦੇਖੇ ਨੇ ਕਿ ਇੱਕ ਬੈੱਡ ਦੇ ਉੱਤੇ ਦੋ ਦੋ ਮਰੀਜ਼ ਪਾਏ?
ਅਸੀਂ ਉਹੀ ਤੇ ਕਹਿ ਰਹੇ ਹਾਂ ਨਾ, ਇੱਕ ਬੈੱਡ ਤੇ ਦੋ ਤੇ ਤਿੰਨ ਤਿੰਨ ਮਰੀਜ਼। ਅਸੀਂ ਇਹ ਵੀ ਮੰਗ ਪੱਤਰ ਲਿਖਿਆ ਕਿ ਇੱਥੇ ਬੈੱਡ ਵਧਾਏ ਜਾਣ, ਬੈੱਡ ਨਾਲ ਮਸ਼ੀਨਰੀ ਵੀ ਲਗਾਈ ਜਾਵੇ। ਇੱਥੇ ਵੈਂਟੀਲੇਟਰ ਹੈ ਨਹੀਂ। ਇੱਥੇ ਜਦੋਂ ਕੋਈ ਬੰਦਾ ਇਲਾਜ ਕਰਾਉਂਦਾ, ਇਹ ਚੱਕ ਕੇ ਪੀਜੀਆਈ ਜਾਂ ਰਜਿੰਦਰਾ ਰੈਫਰ ਕਰਦੇ। ਕਿਉਂ ਕਰਦੇ? ਜਦੋਂ ਇੱਥੇ ਕੋਈ ਫੈਸਿਲਿਟੀ ਹੈ ਨਹੀਂ। ਸਾਡੀ ਤਾਂ ਇਹੀ ਮੰਗ ਹੈ ਇੱਥੇ, ਜੇ ਸਾਡੀ ਮੰਗ ਨਾ ਮੰਨੀ ਗਈ, ਅਸੀਂ ਇੱਥੇ ਬੈਠੇ ਭੁੱਖ ਹੜਤਾਲ ਤੇ। ਹਾਲੇ ਕਾ ਸਵੇਰੇ ਆ ਕੇ ਬੈਠੇ, 10, 10:30 ਆ ਕੇ ਬੈਠੇ ਆ, ਹਾਲੇ ਕੋਈ ਗੱਲ ਨਹੀਂ ਹੋਈ ਕਿਸੇ ਨਾਲ। ਅਸੀਂ ਅੱਜ ਤੋਂ 10-15 ਪਹਿਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਗਿਆ ਸੀ, ਇਹ ਡੀਸੀ ਸਾਹਿਬ ਨੂੰ ਅਸੀਂ ਉਦੋਂ ਕਹਿ ਗਿਆ ਸੀ, ਅਸੀਂ ਇੱਕ copy to secretariat, copy to health minister, copy to CM Punjab, copy to centre government, health minister, ਅਸੀਂ ਸਾਰਿਆਂ ਨੂੰ ਪਾਈਆਂ, ਸਾਨੂੰ ਕੋਈ ਜਵਾਬ ਨਹੀਂ ਲਿਆ। ਅਸੀਂ ਬੈਠੇ ਭੁੱਖ ਹੜਤਾਲ ਤੇ। ਮੇਰਾ ਮੁੰਡਾ ਯੂਥ ਕਾਂਗਰਸ ਦਾ ਵਾਈਸ ਪ੍ਰਧਾਨ ਹੈ ਹਲਕਾ ਸੈਂਟਰ ਦਾ, ਰਵੀ ਮਲਹੋਤਰਾ। ਬਾਕੀ ਸਾਡੇ ਸਾਥ ਦੇਣ ਆਏ ਆ। ਇਹ ਸਾਡਾ ਜਿੱਦਾਂ ਜਿੱਦਾਂ ਧਰਨਾ ਲੰਬਾ ਚੱਲੂਗਾ, ਟਰਨ ਬਾਈ ਟਰਨ ਸਾਡੇ ਆਈ ਗਏ, ਆਉਣਗੇ, ਜਾਈ ਜਾਣਗੇ, ਆਈ ਜਾਣਗੇ, ਕਰਦੇ ਜਾਈ ਜਾਣਗੇ।
ਮਾਮਲਾ ਸਰ ਹੈ ਕਿ ਐਮਰਜੈਂਸੀ ਦੇ ਵਿੱਚ ਉੱਥੇ ਹੀ ਜੇਲ੍ਹ ਤੋਂ ਆਏ ਜਿਹੜੇ ਕੈਦੀ ਹੁੰਦੇ ਨੇ, ਉਹ ਉੱਥੇ ਹੀ ਲਾਈਨ ਲੱਗਦੇ ਨੇ। ਆਮ ਜਿਹੜਾ ਨਾਗਰਿਕ ਬਿਮਾਰ ਹੋ ਆਉਂਦਾ, ਉਹ ਵੀ ਉੱਥੇ ਹੀ ਲਾਈਨ ਲੱਗਦਾ। ਇਹ ਵਿਭਾਗ ਅਲੱਗ-ਅਲੱਗ ਹੋਣੇ ਚਾਹੀਦੇ ਹੈ, ਸਾਡੀ ਤਾਂ ਇਹੀ ਮੰਗ ਹੈ। ਬਾਕੀ ਬੈੱਡ ਵਧਣ, ਵੈਂਟੀਲੇਟਰ ਦੀ ਇੱਥੇ ਫੈਸਿਲਿਟੀ ਹੋਵੇ ਕਿ ਸਾਨੂੰ ਇੱਥੋਂ ਦੀ ਰਜਿੰਦਰਾ ਹਸਪੀਟਲ ਰੈਫਰ ਕਰਨ ਦੀ ਲੋੜ ਨਾ ਪਵੇ, ਕਿਉਂਕਿ ਲੁਧਿਆਣਾ ਬਹੁਤ ਵੱਡਾ ਮਹਾਨਗਰ ਹੈ। ਇਸ ਕਰਕੇ ਇੱਥੇ ਹੀ ਸਾਰੀ ਫੈਸਿਲਿਟੀ ਹੋਣੀਆਂ ਚਾਹੀਦੀਆਂ। ਡਾਕਟਰ ਵਧਾਉਣ ਹਰ ਵਿਭਾਗ ਦੇ, ਸਾਡੀ ਤਾਂ ਇਹੀ ਮੰਗ ਹੈ। ਸਰ, ਉਹੀ ਤਾਂ ਤੁਹਾਨੂੰ ਕਹਿ ਰਿਹਾ ਨਾ, ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਇੱਥੇ।
ਡੀਸੀ ਸਾਹਿਬ ਨੂੰ ਇਹ ਗੱਲਾਂ ਕਹੀਆਂ ਸੀ, ਇੱਥੇ ਕੂਲਰ ਹੈ ਨਹੀਂ ਠੰਡੇ ਪਾਣੀ ਦਾ, ਇੱਥੇ ਸਫਾਈ ਕਰਮਚਾਰੀ ਹੈ ਨਹੀਂ ਤਰੀਕੇ ਨਾਲ, ਕੋਈ ਇੱਥੇ ਸਫਾਈ ਨਹੀਂ। ਜੇ ਇੱਥੇ ਸਟਾਫ ਪੂਰਾ ਹੋਊਗਾ, ਫੋਰਥ ਕਲਾਸ ਦੀ ਭਰਤੀ ਲਿਖਿਆ ਸੀ, ਫੋਰਥ ਕਲਾਸ ਭਰਤੀ ਕਰੋ, ਕੱਚੇ ਵਾਲਾ ਪੱਕੇ ਕਰੋ, ਡਾਕਟਰ ਵਧਾਓ, ਸਟਾਫ ਨਰਸ ਵਧਾਓ। ਅਸੀਂ ਸਾਰਾ ਡੀਸੀ ਸਾਹਿਬ ਨੂੰ ਕਹਿ ਕੇ ਆਏ ਹਾਂ। ਜੇ ਸਾਡੀ ਮੰਗ ਨਹੀਂ ਮੰਨੀ, ਅਸੀਂ ਧਰਨਾ ਭੁੱਖ ਹੜਤਾਲ ਬੈਠੇ ਹਾਂ, ਅਸੀਂ ਪੂਰਾ ਡਟ ਕੇ ਬੈਠੇ ਹਾਂ।